ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਡੇਲੀ ਪਹੁੰਚ ਸਕਣ। ਰਿਸ਼ਤਾ ਹੈ ਜਲੰਧਰ ਤੋਂ। ਇਹ ਲੜਕੀ ਤਲਾਕਸ਼ੁਦਾ ਹੈ ਜੀ। ਕੁੜੀ ਦੀ ਕਾਸਟ ਸਿੱਖ ਸੈਣੀ, ਡੇਟ ਆਫ ਬਰਥ ਉਨੱਤੀ ਨਵੰਬਰ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਚਾਰ inch, study plus two pass, cosmetology P G D C A Orange ਤੋਂ ਕੀਤੀ ਹੋਈ ਹੈ। ਮੇਕਅਪ ਦੀ ਮਾਸਟਰ ਕੀਤੀ ਹੋਈ ਹੈ ਲੈਵਲ ਫੋਰ ਵਿੱਚ। ਪਰਿਵਾਰ ਵਿੱਚ ਮਾਤਾ ਪਿਤਾ ਤੇ ਬ੍ਰਦਰ ਨਿਊਜ਼ੀਲੈਂਡ ਨੇ। ਇਹਨਾਂ ਨੂੰ ਲੜ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ ਚਾਹੇ ਤਲਾਕਸ਼ੁਦਾ ਹੋਵੇ, ਚਾਹੇ ਇੱਕ ਬੱਚਾ ਹੋਵੇ ਕੋਲ, ਲੜਕਾ ਕਿਸੇ ਵੀ ਫੋਰਨ ਕੰਟਰੀ ਵਿੱਚ ਪੱਕਾ ਹੋਵੇ। ਕੁੜੀ ਤਲਾਕਸ਼ੁਦਾ ਹੈ, ਪੰਜ ਸਾਲ ਦੀ ਬੇਟੀ ਹੈ ਇਹਨਾਂ ਕੋਲ। ਜਿਸ ਲੜਕੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਕਰੀਨ ਤੇ ਦਿੱਤੇ ਹੋਏ ਨੰਬਰ ਨਾਲ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਬਰਨਾਲਾ। ਲੜਕੀ ਦੀ ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ ਦਸ ਨਵੰਬਰ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਛੇ inch, study M S C agriculture chemistry university Ludhiana ਤੋਂ ਕੀਤੀ ਹੋਈ ਹੈ। Canada work permit P R file ਲੱਗੀ ਹੋਈ ਹੈ ਜੀ। ਜ਼ਮੀਨ ਮੁੰਡੇ ਨੂੰ ਵੀਹ ਤੋਂ ਵੀਹ ਕਿੱਲਿਆਂ ਤੱਕ ਆਉਂਦੀ ਹੋਵੇ। ਮੁੰਡੇ ਕੋਲ ਮੁੰਡਾ ਫੋਰਨ ਤੋਂ ਹੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਪਿੰਡ ਖਡੂਰ ਸਾਹਿਬ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ ਇੱਕੀ ਸਾਲ, ਹਾਈਟ ਪੰਜ ਫੁੱਟ ਪੰਜ inch, study B A pass science ਨਾਲ ਕਰੀ ਹੋਈ ਹੈ। ਬੈਂਡ ਅੱਠ ਆਏ ਹੋਏ ਨੇ। ਫਾਈਲ ਕੈਨੇਡਾ ਜਾਂ ਫਿਰ ਆਸਟ੍ਰੇਲੀਆ ਦੀ ਲਗਾਉਣੀ ਹੈ ਇਹਨਾਂ ਨੇ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਫਾਦਰ ਸਾਹਿਬ ਪੰਜਾਬ ਪੁਲਿਸ ਵਿੱਚ ਜੋਬ ਕਰਦੇ ਨੇ। ਇਹਨਾਂ ਨੇ ਪੇਪਰ ਮੈਰਿਜ ਕਰਨੀ ਹੈ ਜੀ। ਲੜਕੇ ਦੀ ਕੋਈ ਮਰਜ਼ੀ ਕਾਸਟ ਹੋਵੇ। ਜਿਸ ਪਰਿਵਾਰ ਨੇ ਇਸ ਕੰਟਰੈਕਟ ਮੈਰਿਜ ਕਰਨੀ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਨ ਜੀ। ਧੰਨਵਾਦ ਜੀ।